ਕਿਸੇ ਜਗ੍ਹਾ ਵੀ ਇੱਕ ਤਾਂ ਕਹਿੰਦੇ ਵੀ ਹਿੱਕ ਥਾਪੜ ਕੇ ਕਹਿੰਦੇ ਜਾਵਾਂਗੇ, ਅਸੀਂ ਤਾਂ ਸਿਰ ਝੁਕਾ ਕੇ ਕਹਿੰਦੇ ਕਿ ਜਾਵਾਂਗੇ। ਉੱਨੀ ਹਜ਼ਾਰ ਸਾਡੇ ਗਠਨ ਕੀਤਾ ਹੋਇਆ ਉਹਨਾਂ ਦਾ, ਤਾਂ ਉਹ ਪਿੰਡਾਂ 'ਚ ਹੀ ਹੈ, ਹੋਰ ਕਿੱਥੇ ਹੈ? ਤੇ ਪਿੰਡਾਂ 'ਚ ਸਾਨੂੰ ਕਿੱਥੇ ਕੱਢਣਾ? ਇਹ ਥੋੜਾ ਕੋਈ ਕੋਈ ਗੁੰਡਾਗਰਦੀ ਨਾਲ ਕੱਢ ਦੂਗਾ।
ਪੰਜਾਬ ਦੇ ਵਿੱਚ BJP ਦੇ ਲੀਡਰਾਂ ਸਮੇਤ ਉਮੀਦਵਾਰਾਂ ਦਾ ਵਿਰੋਧ ਲਗਾਤਾਰ ਪਿੰਡਾਂ ਦੇ ਵਿੱਚ ਹੋ ਰਿਹਾ, ਪ੍ਰਚਾਰ ਕਰਨ ਨਹੀਂ ਦਿੱਤਾ ਜਾ ਰਿਹਾ। ਦੂਜੇ ਪਾਸੇ ਹਰਜੀਤ ਗਰੇਵਾਲ ਹਿੱਕ ਥਾਪੜ ਕੇ ਕਹਿ ਰਹੇ ਨੇ ਕਿ ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ ਵੀ, ਪ੍ਰਚਾਰ ਵੀ ਕਰਾਂਗੇ ਤੇ ਜਿੱਤਾਂਗੇ ਵੀ। ਤਾਂ ਸਾਡੇ ਨਾਲ ਹਰਜੀਤ ਗਰੇਵਾਲ ਨੇ ਨਾਲ ਗੱਲਬਾਤ ਕਰਦੇ ਹਾਂ। ਗਰੇਵਾਲ ਸਾਹਿਬ, ਬੜਾ ਵੱਡਾ ਵਿਰੋਧ ਕੀਤਾ ਜਾ ਰਿਹਾ, ਹੰਸਰਾਜ ਹੰਸ ਚਾਹੇ ਅੰਮ੍ਰਿਤਸਰ ਤੋਂ ਉਮੀਦਵਾਰ ਹੋਣ ਜਾਂ ਹੋਰ ਕਾਫੀ ਜਗ੍ਹਾਵਾਂ ਤੋਂ, ਪਟਿਆਲੇ ਤੋਂ ਵੀ ਖਬਰਾਂ ਆਈਆਂ, ਵੀਡੀਓ ਲਾਈ, ਵਿਰੋਧ ਲਗਾਤਾਰ ਹੋ ਰਿਹਾ। ਪਹਿਲਾਂ ਤਾਂ ਕਿਵੇਂ ਦੇਖਦੇ ਹੋ ਵਿਰੋਧ ਤੇ ਪਿੰਡਾਂ 'ਚ ਜਾਓਗੇ?
ਦੇਖੋ, ਅਸੀਂ ਕਿਸੇ ਜਗ੍ਹਾ ਵੀ ਇੱਕ ਤਾਂ ਕਹਿੰਦੇ ਵੀ ਹਿੱਕ ਥਾਪੜ ਕੇ ਕਹਿੰਦੇ ਜਾਵਾਂਗੇ, ਅਸੀਂ ਤਾਂ ਸਿਰ ਝੁਕਾ ਕੇ ਕਹਿੰਦੇ ਕਿ ਜਾਵਾਂਗੇ, ਕਿਉਂਕਿ ਉੱਥੋਂ ਦੇ ਰਹਿਣ ਵਾਲੇ ਆ, ਆਪਦੇ ਘਰਾਂ 'ਚ ਸਾਡੇ ਉੱਨੀ ਜਿਹੜੇ ਛੱਬੀ ਹਜ਼ਾਰ ਬੂਥ ਆ ਪੰਜਾਬ ਦੇ, ਉੱਨੀ ਹਜ਼ਾਰ ਸਾਡੇ ਗਠਨ ਕੀਤਾ ਹੋਇਆ ਉਹਨਾਂ ਦਾ, ਤਾਂ ਉਹ ਪਿੰਡਾਂ 'ਚ ਹੀ ਹੈ, ਹੋਰ ਕਿੱਥੇ ਆ? ਤੇ ਪਿੰਡਾਂ 'ਚ ਸਾਨੂੰ ਕਿੱਥੇ ਕੱਢਣਾ? ਇਹ ਥੋੜਾ ਕੋਈ ਕੋਈ ਗੁੰਡਾਗਰਦੀ ਨਾਲ ਕੱਢ ਦੂਗਾ। ਤੇ ਇਸ ਕਰਕੇ ਇਹ ਕਿਸਾਨ ਸਾਡੇ ਨਾਲ, ਜੇ ਕਿਸਾਨ ਸਾਨੂੰ ਵੋਟ ਨਾ ਕਰਦਾ ਹੋਵੇ, ਸਾਡੀਆਂ ਸਰਕਾਰਾਂ ਕਿੱਥੋਂ ਬਣਨ? ਆ ਪੰਜਾਬ 'ਚ ਵੀ ਸੀਟਾਂ ਜਿੱਤਣੀਆਂ ਨੇ, ਇਹ ਕੋਈ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਸਿਆਸਤ ਤੋਂ ਪ੍ਰੇਰਿਤ ਨੇ।
ਤੁਸੀਂ ਕਹਿੰਦੇ ਕਿਸਾਨ ਤੁਹਾਡੇ ਨਾਲ ਹੈ, ਫਿਰ ਰਾਜੇਵਾਲ ਜਾਂ ਡੱਲੇਵਾਲ ਜਾਂ ਫਿਰ ਬਾਕੀ ਪੰਧੇਰ ਉਹ ਕੌਣ ਹੈਗੇ?
ਰਾਜੇਵਾਲ ਨਾਲ ਕਿੰਨੇ ਰਾਜੇਵਾਲ ਨਾਲ ਕਿੰਨੇ ਕਿਸਾਨ ਆ? ਹਜ਼ਾਰ ਆ, ਠੀਕ ਹੈ। ਇੱਕ ਉਗਰਾਹਾਂ ਨਾਲ ਆ ਜਥੇਬੰਦੀ, ਉਹਦੀ ਬੜੀ ਹੈ ਆ, ਬਾਕੀਆਂ ਕੋਲ ਤਾਂ ਉਹ ਗੱਲ ਤਾਂ ਸੁਣ ਲਓ, ਕਰਨ ਦਿਓ, ਪਰ ਉਹ ਇਦਾਂ ਦਾ ਵਿਰੋਧ ਨਹੀਂ ਕਰਦੇ।
ਉਹ ਵੀ ਤਾਂ ਵਿਰੋਧ ਕਰ ਰਹੇ।
ਉਹ ਇੱਕ ਜਥੇਬੰਦੀ ਆ, ਸੰਗਠਨ ਆ ਉਹਨਾਂ ਦਾ, ਉਹ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਕੇ ਨਹੀਂ ਕਰਦੇ। ਇਹ ਮੈਂ ਉਹਦੀ ਪ੍ਰਸ਼ੰਸਾ ਵੀ ਕਰਦਾ ਇਸ ਚੀਜ਼ ਦੀ।
ਇਹ ਤਾਂ ਰਾਜੇਵਾਲ ਵੀ ਕਹਿੰਦੇ ਕਹਿੰਦੇ ਅਸੀਂ ਸ਼ਾਂਤਮਈ ਤਰੀਕੇ ਨਾਲ ਕਰਦੇ ਹਾਂ।
ਉਹ ਕਹਿੰਦਾ ਅੰਦਰੋਂ ਮਨਸ਼ਾ ਕੁਝ ਹੋਰ ਆ, ਠੀਕ ਹੈ।
ਮਨਸ਼ਾ ਕੀ ਹੈ?
ਉਹ ਰੁਲਦੂ ਸਿੰਘ ਮਾਨਸਾ, ਉਹ ਦਸ ਕਿਲੋਮੀਟਰ ਦੀ ਜਥੇਬੰਦੀ ਆ ਸਾਰੀ ਉੱਥੇ। ਮੈਂ ਤਾਂ ਉੱਥੇ ਉਹਨਾਂ ਇਲਾਕਿਆਂ ਦੇ ਹੈਗਾ, ਮੈਨੂੰ ਤਾਂ ਇੱਕ ਇੱਕ ਦਾ ਪਤਾ। ਇਸ ਕਰਕੇ ਕਿਸੇ ਦੇ ਕਹਿਣ ਨਾਲ ਕੋਈ ਬਾਈਕਾਟ ਹੋ ਜਾਂਦਾ, ਕਿਸੇ ਦੇ ਬੋਰਡ ਲਾਉਣ ਨਾਲ ਹੋ ਜਾਂਦਾ। ਮੈਂ
ਕਿਵੇਂ ਦੇਖਦੇ ਹੋ, ਪਹਿਲਾਂ ਕੀ ਕਰੋਗੇ, ਕੀ ਆਉਣ ਵਾਲੀ ਰਣਨੀਤੀ ਕੀ ਬਣਾਈ?
ਰਣਨੀਤੀ ਅਸੀਂ ਸਿੱਧਾ ਪਿੰਡਾਂ 'ਚ ਜਾਵਾਂਗੇ, ਨਾਨਕ ਨੀਵਾਂ ਜੋ ਚੱਲੇ ਲਾਗੇ ਨਾ ਤਾਤੀ ਬਹੁ, ਹੱਥ ਜੋੜ ਕੇ ਜਾਵਾਂਗੇ। ਉਹ ਸਾਡਾ ਸਾਡੀ ਮਾਰ ਕੁਟਾਈ ਕਰਨ, ਸਾਡੇ ਤੇ ਜ਼ੁਲਮ ਕਰਨ, ਅਸੀਂ ਸਹਾਂਗੇ। ਪੰਜਾਬ ਦੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਾਂਗੇ। ਇਹਨਾਂ ਦਾ ਆਪਸ 'ਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਬਣਨੀ, ਕਿਸਾਨ ਹਿੱਤ ਦੀ ਗੱਲ ਕਰਾਂਗੇ। ਔਰ ਜਿਹੜੇ ਜਿਹੜੇ ਕੰਮ ਹੋਣ ਵਾਲੇ ਆ, ਇੱਕ ਤਾਂ ਇਹ ਬਿਨਾਂ ਹੀ ਟਿੰਡ ਚਕਾਨਾ ਪਾ ਲਓ ਪਿੰਡਾਂ 'ਚ ਜਿਵੇਂ ਪਾਉਂਦੇ ਆ, ਉਹ ਗੱਲ ਅਲੱਗ ਆ, ਜਿਵੇਂ ਡੱਲੇਵਾਲ ਪਾਉਂਦਾ, ਉਹ ਨਹੀਂ। ਜਿਹੜੇ ਕਿਸਾਨਾਂ ਦੀਆਂ ਮੰਗਾਂ ਮੰਨਣ ਵਾਲੀਆਂ ਨੇ ਉਹਦੇ ਲਈ ਜਾ ਕੇ ਖੜੇ ਹੋਵਾਂਗੇ ਕਿ ਜ਼ਰੂਰ ਮੰਨੋ, ਠੀਕ ਹੈ, ਅਸੀਂ ਵੀ ਇਹਨਾਂ ਦੇ ਨਾਲ ਆ। ਤੇ ਉਹਦੇ 'ਚ ਸਾਨੂੰ ਇਹ ਅਲੱਗ ਕਰਕੇ ਕਿਉਂ ਦੇਖਦੇ ਆ, ਦੂਜੀਆਂ ਪਾਰਟੀਆਂ ਨੂੰ ਅਲੱਗ ਕਰਕੇ ਕਿਉਂ ਦੇਖਦੇ ਆ?
ਇਕੱਲਾ ਤੁਹਾਡਾ ਹੀ ਵਿਰੋਧ ਕਰਦੇ, ਕਹਿੰਦੇ BJP ਨੂੰ ਵੋਟ ਨਾ ਪਾਓ, ਬਾਕੀ ਜਿਹਨੂੰ ਮਰਜ਼ੀ।
ਨਹੀਂ, ਮੈਡਮ ਚੁਟਕੀ ਜਿਹੜੀ ਅਨਮੋਲ ਗਗਨ ਮਾਨ ਆ, ਉਹ ਕੀ ਕਹਿੰਦੀ ਸੀ?
ਐਮਐਸਪੀ ਇਦਾਂ ਪੰਜ ਮਿੰਟਾਂ 'ਚ ਕੇਜਰੀਵਾਲ ਨੇ ਕਿਹਾ, ਫਿਰ ਭਗਵੰਤ ਮਾਨ ਵੀ ਕਹਿੰਦਾ ਸੀ ਹੁਣ ਐਮਐਸਪੀ ਮਿਲ ਗਈ, ਉਦੋਂ ਤਾਂ ਮੰਗਦਾ ਨਹੀਂ ਡੱਲੇਵਾਲ, ਉਹਨਾਂ ਦਾ ਬੰਦਾ।
ਉਹ ਤਾਂ ਕਿਸਾਨਾਂ ਦੀ ਸਪੋਰਟ ਬੜੀ ਕਰਦੇ, ਉਹਨਾਂ ਦੇ ਪੇਜ ਤੇ ਜਾ ਕੇ ਦੇਖ ਲਓ, ਜਦੋਂ ਤੁਹਾਡਾ ਵਿਰੋਧ ਹੁੰਦਾ ਉਹਨਾਂ ਦੇ ਪੇਜ ਤੇ ਦੇਖਦਾ, ਉਹ ਦਿਖਾਉਂਦੇ ਆ ਕਿ ਬੀਜੇਪੀ ਦਾ ਦੇਖੋ ਜੀ ਵਿਰੋਧ ਹੁੰਦਾ।
ਉਹ ਕਰਾ ਹੀ ਉਹੀ ਰਹੇ ਨੇ ਕਾਂਗਰਸ ਤੇ, ਉਹ ਇਸ ਕੰਮ 'ਚ ਮਿਲੇ ਆ, ਉਹਨਾਂ ਦੀ ਭਾਈ ਭਾਈ ਵਾਲੀ ਆ।
ਹੂੰ
ਤੇ ਹੁਣ ਕਿਤੇ ਕਿਤੇ ਅਕਾਲੀ ਵੀ ਕਰਾਉਣ ਲੱਗ ਗਏ।
ਹੂੰ ਨਹੀਂ, ਪਰ ਉਹਨਾਂ ਦਾ ਤਾਂ ਉਹ ਤਾਂ ਇੱਕ ਦੂਜੇ ਦੇ ਖਿਲਾਫ ਬੜਾ ਬੋਲਦੇ ਨੇ, ਭਗਵੰਤ ਮਾਨ ਕਾਂਗਰਸ ਦੇ ਖਿਲਾਫ ਬੜਾ ਪੰਜਾਬ 'ਚ।
ਉਹ ਨੂਰਾ ਕੁਸ਼ਤੀ ਆ, ਨੂਰਾ ਕੁਸ਼ਤੀ ਆ ਭਰਾ, ਦਿੱਲੀ 'ਚ ਕਿਉਂ ਨਹੀਂ ਬੋਲਦੇ?
ਹੂੰ ਹੂੰ
ਉੱਥੇ ਦੋਸਤੀ ਆ। ਆ ਸਾਰਾ ਹੀ ਡੇਢ ਸੌ ਕਿਲੋਮੀਟਰ ਦਾ ਫਰਕ ਆ, ਕੋਈ ਜ਼ਿਆਦਾ ਥੋੜਾ।
ਹੂੰ
ਤੇ ਉਹਨਾਂ ਨੂੰ ਇਹ ਪੁੱਛ ਲਓ, ਲੋਕ ਇੰਨੇ ਪਾਗਲ ਨਹੀਂ ਹੈ, ਸਭ ਸਮਝਦੇ ਆ। ਔਰ ਇਹਨਾਂ ਨੇ ਜਿੰਨਾ ਵਿਰੋਧ ਸਾਡਾ ਕਰਨਾ ਕਰਨ, ਅਸੀਂ ਉਨਾ ਹੀ ਮਜ਼ਬੂਤ ਹੋ ਕੇ ਨਿਕਲਣਾ, ਇਹ ਵੀ ਤੁਹਾਨੂੰ ਦੱਸਦਾ।
ਹੂੰ ਅੱਛਾ, ਇਹ ਸਬਜੈਕਟ ਤੋਂ ਅਲੱਗ ਇੱਕ ਸਵਾਲ ਹੈਗਾ। ਪੰਜ ਰਾਜ ਸਭਾ ਮੈਂਬਰ ਆਮ ਆਦਮੀ ਪਾਰਟੀ ਦੇ ਬੋਲਦੇ ਨਹੀਂ ਪਏ, ਨਾ ਤਾਂ ਉਹਨਾਂ ਨੇ ਫੋਟੋ ਲਾਈ ਅਰਵਿੰਦ ਕੇਜਰੀਵਾਲ ਦੀ ਜੇਲ੍ਹਾਂ ਦੇ ਵਿੱਚ ਸਲਾਖਾਂ ਦੇ ਪਿੱਛੇ ਜਿਹੜੀ ਫੋਟੋ ਚੱਲ ਰਹੀ ਅੱਜ ਕੱਲ੍ਹ, ਨਾ ਉਹਨਾਂ ਵੱਲੋਂ ਕੋਈ ਬਹੁਤਾ ਬਿਆਨ ਦਿੱਤਾ ਗਿਆ ਹੱਕ ਚ ਆਏ।
ਇਹ ਤਾਂ ਉਹ ਭਾਈ
ਰਾਘਵ ਚੱਢਾ ਵੀ ਅੱਜ ਕੱਲ੍ਹ ਦੂਰ ਦੂਰ ਜੇ ਫਿਰਦੇ, ਕਹਿੰਦੇ ਲੰਡਨ ਚ ਗਏ।
ਆ ਜਿਹੜੇ ਵਲੰਟੀਅਰ ਨੇ, ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਕੋਈ ਟਿਕਟ ਦਿੱਤੀ ਨਹੀਂ ਇਹਨਾਂ ਨੇ ਕਦੇ।
ਹੂੰ ਹੂੰ
ਉਹ ਤਾਂ ਕੇਜਰੀਵਾਲ ਜਿਹੜਾ ਇਹ ਪੈਸੇ ਲੈ ਕੇ ਬਣਾਏ ਨੇ, ਉਹਨੇ ਪੈਸੇ ਲੈ ਕੇ ਬਣਾਏ, ਫਿਰ ਸੰਘਰਸ਼ੀ ਹੁੰਦੇ ਆ।
ਹੂੰ ਕਿਹੜੇ ਕੌਣ ਪੈਸੇ ਲੈ ਕੇ ਬਣਾਏ? ਕਿਹਨੂੰ?
ਹੈਂ, ਆ ਜਿਹੜੇ ਰਾਜ ਸਭਾ ਵਾਲੇ ਆ, ਹੋਰ ਕੀ ਕੀਤਾ ਇਹਨਾਂ ਨੂੰ?
ਰਾਜ ਹੂੰ ਹੂੰ
ਇੱਕ ਖਾਲੀ ਉਹ ਜਿਹੜਾ ਸੀਚੇਵਾਲ ਆ, ਉਹਨੂੰ ਬਿਨਾਂ ਪੈਸੇ ਤੋਂ ਬਣਾਇਆ।
ਹੂੰ ਪਰ ਬੋਲਦੇ ਤਾਂ ਉਹ ਵੀ ਨਹੀਂ।
ਨਹੀਂ, ਉਹਨੇ ਉਹ ਤਾਂ ਸਾਧ ਆਦਮੀ ਆ, ਉਹਨੇ ਕੀ ਲੈਣਾ? ਉਹ ਤਾਂ ਕਹਿੰਦਾ ਮੈਂ ਸਾਰੀਆਂ ਪਾਰਟੀਆਂ ਦਾ ਹੀ ਆ, ਸਾਂਝਾ ਬੰਦਾ।
ਹੂੰ ਹੂੰ
ਤੇ ਦੂਜੇ ਜਿਹੜੇ ਆ, ਲਵਲੀ ਯੂਨੀਵਰਸਿਟੀ ਦੀ ਕੀ ਸੈਕਰੀਫਾਈਸ ਆ ਜੀ, ਇਹ ਬਣਾਤਾ ਸੀ।
ਹੂੰ
ਇੱਕੋ ਕੋਈ ਅਰੋੜਾ ਅਰੋੜਾ, ਉਹਦੀ ਕੀ ਸੈਕਰੀਫਾਈਸ ਆ, ਜਾਣਦੇ ਆ ਅਸੀਂ ਸਾਰਿਆਂ ਨੂੰ।
ਹੂੰ
ਤੇ ਰਾਘਵ ਚੱਢਾ ਤਾਂ ਹੁਣ ਚਲੋ ਆਪਦੀ ਇੰਪਾਇਰ ਖੜੀ ਕਰ ਰਿਹਾ ਯੂਕੇ 'ਚ, ਫਾਈਵ ਸਟਾਰ ਹੋਟਲ ਖਰੀਦ ਲਿਆ, ਜਿਹਦੇ ਤੋਂ ਖਰੀਦਿਆ ਮੈਂ ਐਡਰੈਸ ਦੇ ਦੇਣਾ, ਜਾਇਆ ਉਹ ਰਹਿ ਵੀ ਕਿਉਂ ਨਹੀਂ ਹੈ, ਸਬੂਤ ਹੈਗੇ ਆ, ਕੱਢਾਂਗੇ, ਦੱਸਾਂਗੇ।
ਹੂੰ ਕਿਹੜੀ ਇੰਪਾਇਰ? ਅੱਛਾ ਅੱਛਾ, ਕੋਈ ਹੈ ਸਬੂਤ ਹੈ ਕਿ ਗੱਲਾਂ ਹਵਾ 'ਚ? ਹੂੰ ਕਦੋਂ ਦਿਖਾਉ ਕਦੋਂ ਦਿਖਾਉਂਗੇ?
ਅਜੇ ਥੋੜਾ ਉਹਨੂੰ ਭੱਜ ਨੱਠ ਲੈਣ ਦੇ ਵਿਚਾਰੇ ਨੂੰ, ਕਿਉਂ ਉਹਦੀ ਕਾਂਚ ਕੱਢੀ ਜਾਂਦੇ ਹੋ?
ਹੂੰ ਲੋਕ ਸਭਾ ਚੋਣਾਂ, ਪਰ ਨਾ ਪੰਜਾਬ ਆ ਰਿਹਾ, ਨਾ ਉਹ ਦਿੱਲੀ ਆ ਰਿਹਾ, ਨਾ ਕਿਤੇ ਬੋਲ ਰਿਹਾ, ਨਾ ਕੋਈ ਗੱਲਬਾਤ ਹੋ ਰਹੀ ਹੈ।
ਹਾਂ, ਉਹ ਕਿਉਂ ਆਊਗਾ?
ਹੂੰ
ਵਧੀਆ ਪੈਸੇ ਬਣਾ ਲਏ, ਸ਼ਾਦੀ ਕਰਾ ਲਈ, ਹੁਣ ਉਹਦਾ ਇੰਜੋਏ ਕਰੂਗਾ। ਕੇਜਰੀਵਾਲ ਤੋਂ ਕੀ ਲੈਣਾ ਉਹਨੇ?
ਹੂੰ ਹੂੰ ਬਾਕੀ ਰਾਜ ਸਭਾ ਮੈਂਬਰ ਆ ਜਿਹੜੇ ਉਹ ਲਗਾਤਾਰ ਬੋਲ ਨਹੀਂ ਰਹੇ।
ਠੀਕ ਹੈ ਨਾ ਗੱਲ? ਇਹ
ਇਸ ਤਰੀਕੇ ਦਾ ਵਿਰੋਧ ਬੜਾ ਹੋ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਰਾਜ ਸਭਾ ਮੈਂਬਰ ਨਾ ਤਾਂ ਪੰਜਾਬ ਦੇ ਹੱਕ ਦੀ ਗੱਲ ਕਰ ਰਹੇ, ਨਾ ਉਹ ਆਦੀ ਪਾਰਟੀ ਦੇ ਹੱਕ ਦੀ ਗੱਲ ਕਰ ਰਹੇ।
ਉਹ ਪੰਜਾਬ ਦੇ ਪੰਜਾਬ ਦੇ ਹੈ ਹੀ ਨਹੀਂ, ਹੱਕ ਦੀ ਗੱਲ ਉਹਨਾਂ ਨੇ ਕੀ ਕਰਨੀ ਹੈ?
ਅੰਦਰ ਅੰਦਰ ਹੂੰ ਹੂੰ ਹੂੰ
ਉਹ ਤਾਂ ਭਗਤ ਸਿੰਘ ਦੀ ਫੋਟੋ ਝੂਠੀ ਲਾਉਂਦੇ ਆ, ਗੁੰਮਰਾਹ ਕਰਦੇ ਆ ਲੋਕਾਂ ਨੂੰ।
ਹੂੰ ਹੂੰ
ਡਾਕਟਰ ਅੰਬੇਡਕਰ ਦੀ ਫੋਟੋ ਝੂਠੀ ਲਾਉਂਦੇ ਆ, ਉਹ ਉਹਦਾ ਵੀ ਸਨਮਾਨ ਨਹੀਂ ਕਰਦੇ।
ਹੂੰ
ਉਹ ਸੰਵਿਧਾਨ ਦੇ ਰਚੈਤਾ ਨੇ, ਉਸੇ ਸੰਵਿਧਾਨਕ ਸੰਸਥਾਵਾਂ ਦਾ ਹੀ ਵਿਰੋਧ ਕਰੀ ਜਾਂਦੇ ਆ। ਜੇ ਹੁਣ ਹਾਈ ਕੋਰਟ ਨੇ ਖਿਲਾਫ ਫੈਸਲਾ ਦਿੱਤਾ ਤਾਂ ਹਾਈ ਕੋਰਟ ਦਾ ਵਿਰੋਧ ਕਰਨ ਲੱਗੇ।
ਹੂੰ ਹੂੰ
ਸੁਪਰੀਮ ਕੋਰਟ ਜਲਦੀ ਜਾਣਾ ਜੀ, ਸੁਪਰੀਮ ਕੋਰਟ ਨੇ ਕਿਹਾ ਅਸੀਂ ਨਹੀਂ ਤੈਨੂੰ ਸੁਣਨਾ, ਅਜੇ ਚੱਲ ਰਿਹਾ ਨਾ ਵਿੱਚ।
ਹੂੰ
ਹਾਂ,
ਅੱਛਾ, ਪਰ ਪਾਰਟੀ ਭਲਾ ਦੀ ਪਾਰਟੀ ਦਾ ਸਪੋਰਟ ਨਹੀਂ ਕਰ ਰਹੇ, ਪਾਰਟੀ ਦੇ ਹੱਕ ਦੇ ਵਿੱਚ, ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਪੰਜ ਰਾਜ ਸਭਾ ਮੈਂਬਰ ਚਾਹੇ ਨਹੀਂ ਬੋਲ ਰਹੇ, ਪਰ ਪਾਰਟੀ ਤਾਂ ਲਗਾਤਾਰ ਕਹਿੰਦੀ ਰਹੀ ਕਿ ਅਸੀਂ ਸਪੋਰਟਸਮੈਨ ਨੂੰ ਬਣਾਇਆ, ਹਰਭਜਨ ਸਿੰਘ ਨੂੰ ਬਣਾਇਆ, ਅਸੀਂ ਬਿਜ਼ਨਸਮੈਨਾਂ ਨੂੰ ਬਣਾਇਆ, ਅਸੀਂ ਸਮਾਜ ਸੇਵੀਆਂ ਨੂੰ ਬਣਾਇਆ। ਉਹਨਾਂ ਨੇ ਤਾਂ ਬੜਾ ਪ੍ਰਚਾਰ ਕੀਤਾ ਸੀ ਇਸ ਗੱਲ ਦਾ।
ਉਹ ਅੰਬਾਨੀ ਦੇ ਕਹੇ ਤੋਂ ਬਣਾਇਆ ਸੀ, ਬਾਕੀ ਆਪਦੇ ਆਪਦੇ ਹਿੱਤਾਂ ਤੋਂ ਬਣਾਇਆ ਸੀ।
ਹੂੰ
ਠੀਕ ਹੈ, ਠੀਕ।
ਧੰਨਵਾਦ ਜੀ ਗੱਲਬਾਤ ਕਰਨ ਲਈ। ਤਾਂ ਇਹ ਨੇ ਹਰਜੀਤ ਗਰੇਵਾਲ ਜਿਹੜੇ ਕਿ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲੈ ਰਹੇ ਨੇ ਤੇ ਬੜੇ ਵੱਡੇ ਇਹਨਾਂ ਨੇ ਇਲਜ਼ਾਮ ਵੀ ਲਾਏ ਆ ਰਾਘਵ ਚੱਢਾ ਤੇ ਸਮੇਤ ਆਮ ਆਦਮੀ ਪਾਰਟੀ ਤੇ। ਹੁਣ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਇਸ ਤੇ ਕੀ ਰਿਐਕਟ ਕਰਦੀ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, Chandigarh.
ਮੇਰੀ ਗੱਲ ਤਾਂ ਮੈਂ ਸੱਚੀ ਗੱਲ।